ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਅਸੀਂ ਚੱਲੇ ਹਾਂ Shri Hemkund sahib ਯਾਤਰਾ। ਨਾਲ ਮੇਰੇ ਚੱਲੇ ਨੇ ਸਿੰਘ ਲਖਵੀਰ ਸਿੰਘ ਤੇ ਮਾਸਟਰ ਰਵਿੰਦਰ ਸਿੰਘ ਰਵੀ। ਅਸੀਂ ਪਹੁੰਚ ਗਏ ਹਾਂ ਪਿੰਡ ਦੇ ਗੁਰਦੁਆਰਾ ਸਾਹਿਬ, ਗੁਰਦੁਆਰਾ ਕੁਟੀ ਸਾਹਿਬ। ਇੱਥੇ ਸਿੰਘ ਸਾਹਿਬ ਤੋਂ ਕਰਵਾਵਾਂਗੇ ਅਰਦਾਸ, ਫਿਰ ਪਾਵਾਂਗੇ ਚਾਲੇ। ਵਾਹਿਗੁਰੂ ਜੀ ਸੰਗਤ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਸੰਗਤ ਜੀ, ਸਿੰਘ ਸਾਹਿਬ ਤੋਂ ਕਰਾ ਕੇ ਅਰਦਾਸ ਅਸੀਂ ਪਾਤੇ ਚਾਲੇ ਹੇਮਕੁੰਡ ਸਾਹਿਬ ਤੇ ਨਾਲ ਬੈਠੇ ਸਿੰਘ ਸਾਹਿਬ ਡਰਾਈਵਿੰਗ ਕਰ ਰਹੇ ਨੇ ਰਵਿੰਦਰ ਰਵਿੰਦਰ ਸਿੰਘ ਡਰਾਈਵਿੰਗ ਕਰ ਰਹੇ ਨੇ ਰਵਿੰਦਰ ਸਿੰਘ, ਤੇ ਪਿੱਛੇ ਬੈਠੇ ਨੇ ਸਾਡੇ ਲਖਵੀਰ ਸਿੰਘ। ਆਓ ਸਿੰਘ ਸਾਹਿਬ, ਆਓ, ਚਾਨਣਾ ਪਾਓ ਸਾਹਮਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ। ਐ ਨਹੀਂ ਵੜਦੀ ਜਾ ਵਾਹਿਗੁਰੂ। ਪਿੰਡ ਦਾ ਗੁਰੂ ਘਰ ਇਤਿਹਾਸਕ ਗੁਰੂ ਘਰ ਹੈ। ਛੇਵੇਂ ਪਾਤਸ਼ਾਹ ਚਰਨ ਛੂਹ ਧਰਤੀ ਹੈ ਸਾਡੇ ਪਿੰਡ, ਗੁਰਦੁਆਰਾ ਰਾਮਸਰ ਸਾਹਿਬ। ਆਪ ਸੰਗਤਾਂ ਕਰੋ ਦਰਸ਼ਨ ਤੇ ਗੁਰੂ ਘਰ ਦੀ ਬਿਲਡਿੰਗ ਦਾ ਕੰਮ ਚੱਲ ਰਿਹਾ ਜੀ। ਵਾਹਿਗੁਰੂ ਜੀ। ਸੰਗਤ ਜੀ, ਅਸੀਂ ਪਹੁੰਚ ਚੁੱਕੇ ਹਾਂ ਸਰਹੰਦ ਫਤਿਹਗੜ੍ਹ ਸਾਹਿਬ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੰਗਤ ਜੀ, ਇਹ ਹੈ ਗੁਰਦੁਆਰਾ ਨਾਨਕ ਸਾਹਿਬ, ਇਤਿਹਾਸਕ ਗੁਰੂ ਘਰ, ਜਿੱਥੇ ਦਸਵੇਂ ਪਾਤਸ਼ਾਹ ਚਰਨ ਛੋਹ ਧਰਤੀ। ਆਪ ਸੰਗਤਾਂ ਕਰੋ ਦਰਸ਼ਨ। ਅੱਗੇ ਜਾ ਕੇ ਜੋ ਜੋ ਵੀ ਇਤਿਹਾਸਕ ਜਗ੍ਹਾ ਨੇ, ਆਪ ਸੰਗਤਾਂ ਨੂੰ ਕਰਵਾਵਾਂਗੇ ਦਰਸ਼ਨ ਉਹਨਾਂ ਦੇ। ਵਾਹਿਗੁਰੂ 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 ਵਾਹਿਗੁਰੂ। ਸੰਗਤ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਿਰਪਾ ਕਰਨੀ, ਵਾਹਿਗੁਰੂ।
ਇਤਿਹਾਸਕ ਗੁਰਦੁਆਰਾ ਸ੍ਰੀ ਦਸ਼ਮੇਸ਼ ਅਸਥਾਨ ਨਾਹਨ ਸਾਹਿਬ। ਇਤਿਹਾਸ: ਇਹ ਗੁਰਦੁਆਰਾ ਸਾਹਿਬ ਉਸ ਇਤਿਹਾਸਕ ਸਥਾਨ ਤੋਂ ਸੁਸ਼ੋਭਿਤ ਹੈ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਤਾਰਾਂ ਵਿਸਾਖ ਸਤਾਰਾਂ ਸੌ ਬਿਆਲੀ ਵਿਕਰਮੀ ਤੀਹ ਅਪ੍ਰੈਲ ਸੋਲਾਂ ਸੌ ਪਚਾਸੀ ਨੂੰ ਸਿਰਮੌਰ ਰਿਆਸਤ ਦੇ ਤਤਕਾਲੀਨ ਰਾਜਾ ਮੇਦਨੀ ਪ੍ਰਕਾਸ਼ ਜੀ ਕੀ ਬੇਨਤੀ ਤੇ ਆਏ। ਉਹਨਾਂ ਦੇ ਅਸ਼ੀਰਵਾਦ ਨਾਲ ਸਿਰਮੌਰ ਰਿਆ। ਸੰਗਤ ਜੀ, ਇਹ ਹੈ ਥੜਾ ਸਾਹਿਬ, ਦਰਸ਼ਨ ਦੀਦਾਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।